ਸਸਕਾਲ ਇਸ ਟਾਈਮ ਦੀ ਵੱਡੀ ਅਪਡੇਟ ਬਠਿੰਡਾ ਤੋਂ ਸਾਂਝੀ ਕਰਨ ਜਾ ਰਹੇ ਹਾਂ ਬਠਿੰਡਾ ਦੇ ਨੀਜੀ ਇੰਸਟੀਚਿਊਟ ਵੱਲੋਂ ਇੱਕ ਲਗਾਤਾਰ ਵੱਡਾ ਗਲਬਾ ਸਾਹਮਣੇ ਆਇਆ ਮਾਪੇ ਤਾਂ ਹਮੇਸ਼ਾ ਆਪਣੇ ਬੱਚਿਆਂ ਨੂੰ ਪੜਾਉਣ ਲਈ ਇੱਕ ਵੱਡੇ ਵਧੀਆ ਤੋਂ ਵਧੀਆ ਇੰਸਟੀਚਿਊਟ ਦੇ ਟੀਚਰਾਂ ਕੋਲੇ ਪੜਾਉਂਦੇ ਨੇ ਪਰ ਟੀਚਰ ਨੂੰ ਰੱਬ ਦਾ ਰਤੁਬਾ ਵੀ ਦਿੱਤਾ ਜਾਂਦਾ ਹੈ ਪਰ ਅੱਜ ਬਹੁਤ ਮੰਨਪਕ ਘਟਨਾ ਸਾਹਮਣੇ ਆਈ ਜਿੱਥੇ ਟੀਚਰ ਵੱਲੋਂ ਆਪਣੇ ਸਟੂਡੈਂਟ ਦੇ ਨਾਲ ਅਸ਼ਲੀਲ ਚੈਟ ਕੀਤੀ ਜਾਂਦੀ ਸੀ ਤਾਂ ਮਾਮਲਾ ਥਾਣੇ ਵਿੱਚ ਪਹੁੰਚ ਗਿਆ ਤਾਂ ਜਦੋਂ ਮਾਪਿਆਂ ਨੂੰ ਗੱਲ ਪਤਾ ਲੱਗੀ ਤਾਂ ਮਾਪਿਆਂ ਵੱਲੋਂ ਲਗਾਤਾਰ ਇੰਸਟੀਚਿਊਟ ਤੇ ਜਾ ਕੇ ਪਹਿਲਾਂ ਪ੍ਰਬੰਧਕ ਨਾਲ ਗੱਲ ਕੀਤੀ ਗਈ ਪਰ ਪ੍ਰਬੰਧਕਾਂ ਦੇ ਕੋਈ ਚੱਜ ਦੇ ਜਵਾਬ ਨਾ ਹੋਣ ਕਾਰਨ ਤਾਂ ਉਸ ਤੋਂ ਬਾਅਦ ਮਾਮਲਾ ਥਾਣੇ ਵਿੱਚ ਪਹੁੰਚ ਗਿਆ ਤਾਂ ਬੱਚਿਆਂ ਦੇ ਮਾਪਿਆਂ ਵੱਲੋਂ ਜਿਹੜੀ ਸੀਕਾਟੋ था थाने ਵਿੱਚ ਕੀਤੀ ਗਈ ਹੈ ਤੇ মিডিਆ ਨੂੰ ਵੀ ਗੱਲਬਾਤ ਸਾਂਝੀ ਕੀਤੀ ਗਈ। ਦੇਖੋ ਇਹ ਹਾਲਾਤ ਨਹੀਂ ਸੀ ਜੁਟਾਂ ਦੇ ਪ੍ਰਾਈਵੇਟ ਇੰਸਟੀਚੂਟਾਂ ਦੇ। ਅੱਜ ਇਹ ਹਾਲਾਤ ਨੇ ਪੰਜਾਬ ਦੇ। ਕਟਿਆ ਤੁਸੀਂ ਇੰਸਟੀਚੂਟ ਦੇ ਬਾਹਰ ਉਹ ਕਿਹੜਾ ਇੰਸਟੀਚੂਟ ਹੈ ਤੇ ਮਾਮਲਾ ਕੀ ਹੋਇਆ ਅਕਲ ਦੇ ਵਿੱਚ? ਬ੍ਰਦਰ ਇਹ ਐਲਨ ਇੰਸਟੀਚੂਟ ਹੈ ਮਾਡਲ ਟਾਊਨ ਫੇਸ 1 ਬਟਨਾ ਬ੍ਰਾਂਚ ਹੈ ਐਲਨ ਦੀ। ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਆ। ਸਾਹਮਣੇ। ਮੈਡੀਕਲ ਦੇ ਵਿੱਚ। ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕਮਾਵਤ। ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ ਗਲਤ ਚੈਟਾਂ ਦੇ ਪ੍ਰੇਸ਼ਾਨ ਕਰਦਾ ਹੈ ਮੇਰੀ ਬੇਟੀ ਇੱਥੇ ਪੜਦੀ ਹੈ ਪਤਾ ਨਹੀਂ ਕਿਥੋਂ ਉਹਨੇ ਬੇਟੀ ਦੀ ਆਈਡੀ ਲਈ ਤੀ ਉਹਨੇ ਚੈਟ ਸਟਾਰ ਕੀਤੀ ਬੇਟੀ ਨੂੰ ਬੁਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਬੇਟੀ ਮੇਰੀ ਡਿਪਰੈਸ਼ਨ ਚ ਹੈ ਇੱਕ ਹਫਤੇ ਤੋਂ ਉਹ ਪ੍ਰੇਸ਼ਾਨ ਚੱਲ ਰਹੀ ਹੈ ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ ਬੇਟੀ ਨੇ ਦੱਸਿਆ ਸਾਰਾ ਕੁਝ ਇੱਥੇ ਆਹ ਚੈਟ ਇਸ ਤਰ੍ਹਾਂ ਚੱਲ ਰਿਹਾ ਹੈ ਇੱਕ ਹਫਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀ ਕਿ ਸਰ ਆਹ ਤੁਸੀਂ ਚੈਟ ਕੀਤੀ ਹੈ ਜੋ ਵੀ ਮੇਰਾ ਉਰੇ ਵਟਸਐਪ ਤੇ ਚੱਲ ਰਿਹਾ ਹੈ ਤੋਂ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਬੇਟੀ ਨੂੰ ਵੇਖ ਕੋ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਚਾਰ ਰਾਤ ਨੂੰ ਬਚਾਣਾ ਕਰਦਾ ਔਰ ਮੇਰੀ ਬੇਟੀ ਨਾਲ ਇਹਨਾਂ ਰਾਤ ਨੂੰ ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ ਮੈਡੀਕਲ ਦੀ ਪੜਾਈ ਕਰਦਗੀ ਪਿਛਲੇ ਇੱਕ ਹਫਤੇ ਤੋਂ ਪਰੇਸ਼ਾਨ ਚੱਲ ਰਹੀ ਹੈ ਗਲਤ ਮੈਸੇਜ ਪਾਉਂਦਾ ਹੈ ਚੈਟ ਕਰਨ ਦਾ ਮਕਸਦ ਚੈਟ ਕਰਦਾ ਜੀ ਮੇਰੀ ਬੇਟੀ ਨੇ ਕਿਹਾ ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ ਮੇਰੀ ਬੇਟੀ ਉਹ ਕਹਿੰਦਾ ਕਿੱਥੇ ਮਿਲਦੀ ਹੈ ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚੂਟ ਹੀ ਪੜ੍ਹਦੀ ਆ ਇੰਸਟੀਚੂਟ ਹੀ ਹੁੰਦੀ ਹੈ ਨਹੀਂ ਉਹ ਕਹਿੰਦਾ ਤੂੰ ਮੈਨੂੰ ਬਾ ਕੀ ਕਰਦੀਆਂ ਕਿਥੇ ਜਾਂਦੀਆਂ ਜੋ ਵੀ ਚੈਟ ਕੀਤੀ ਹੈ ਇੰਸਟੀਚੂਟ ਦੇ ਓਨਰ ਨੂੰ ਤੋਂ ਗੱਲਬਾਤ ਹੋਈ ਤੁਹਾਡੀ ਇੰਸਟੀਚੂਟ ਦੇ ਓਨਰ ਨੂੰ ਅਸੀਂ ਉਹਰੇ ਹੈੱਡ ਇੰਸਟੀਚੂਟ ਹੈੱਡ ਨੂੰ ਮਿਲੇ ਹੈਗੇ ਆ ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ ਚ ਲੁਕੋਤਾ ਹੈ ਉਹਨਾਂ ਦਾ ਮਿਲਣ ਦੀ ਕੁਛ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ ਟੇਬਲ ਤੇ ਗੱਲ ਕਰ ਲਓ ਤੁਸੀਂ ਓਪਨਲੀ ਗੱਲ ਨਾ ਕਰੋ ਤੁਸੀਂ ਪੁਲਿਸ ਤੇ ਨਾ ਜਾਓ ਤੁਸੀਂ মিডিਆ ਨਾ ਕਰੋ ਕਿਉਂ ਮੈਂ ਅੱਜ ਇਸ ਪਤਾ ਚ ਕਿਹਾ ਹੈਗਾ ਕਿ ਬੱਚਿਆਂ ਨੂੰ ਬਾਹਰ ਪੜਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ ਮਾਜੇ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਹੈ ਕਿ ਗੱਲ ਬਾਹਰ ਨਾ ਆਵੇ ਚਲੋ ਕੋਈ ਕੀਤੀ ਬ੍ਰਦਰ ਪੁਲਿਸ ਨੂੰ ਸ਼ਿਕਾਇਤ ਅਸੀਂ ਹੁਣ ਪੀਸੀਆਰ ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ ਪੀਸੀਆਰ ਆਈ ਹੋਈ ਹੈ ਔਰ ਐਸਐਚਓ ਸਾਹਿਬ ਵੀ ਉਰੇ ਆ ਰਹੇ ਹਨ ਫੋਨ ਤੇ ਗੱਲ ਹੋਈ ਹੈ ਉਹ ਆ ਰਹੇ ਹੈ ਕਿ ਡਿਮਾਂਡ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜੇ ਬੰਦਾ ਅਸੀਂ ਇਸ ਚੌਂਨੇ ਅਸੀਂ ਇਹ ਸੁਣਿਆ ਕਿ ਇਸ ਘਟਨਾ ਕਰਨ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ ਉਹਨਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ? ਸਾਨੂੰ ਇਹ ਗੱਲ ਅੱਜ ਸਵੇਰ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੜ੍ਹ ਸੀ ਕਿ ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ। ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ 33 ਨੰਬਰ ਆਏ ਆ। ਬੱਚੀ ਪਰੇਸ਼ਾਨ ਸੀਗੀ। ਮੈਨੂੰ ਪਰੇਸ਼ਾਨੀ ਸੀਗੀ ਮੈਂ ਸੋਚਿਆ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ। ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਰਦੇ ਬੇਟਾ ਅਗਰ ਤੇਤੋਂ ਪੜ੍ਹਾਈ ਨਹੀਂ ਹੁੰਦੀ ਮੈਡੀ ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ ਜਦੋਂ ਬੇਟੀ ਨੇ ਹਫਤਾ ਪਹਿਲਾਂ ਗੱਲ ਕੀਤੀ ਹੈ ਕਿ ਸਾਰਾ ਚੈਟ ਤੁਸੀਂ ਕਰ ਰਹੇ ਹੋ ਇਸ ਬਾਰੇ ਮੇਰੀ ਬੇਇੱਜ਼ਤੀ ਹੁੰਦੀ ਹੈ ਮੈਨੂੰ ਪਰੇਸ਼ਾਨੀ ਹੁੰਦੀ ਹੈ ਤਾਂ ਉਹਨੇ ਗੱਲ ਕੀਤੀ ਹੈ ਕਿ ਨਾਰਮਲ ਹੈ ਮੈਂ ਤਾਂ ਹਰੇਕ ਬੱਚੇ ਨਾਲ ਹੀ ਕਰਦਾ ਹਾਂ ਸਰ ਕੋਡ ਨੇਮ ਤੁਹਾਡਾ ਸੁਨੀਲ ਗੁਪਤ ਬਖਤ ਦੀ ਕੈਨੇਸੀਟੂ ਕਿਤੇ ਬੈਠੇ ਅਸਰਮ ਹਲਨ ਇੰਸਟੀਚਿਊਟ ਕੀ ਹੋਇਆ ਕੀ ਹੈ ਬਾਹਰ ਪੇਰੈਂਟਸ ਹੰਗਾਮਾ ਕਰ ਰਹੇ ਆ ਕਹਿੰਦੇ ਬੱਚੀ ਨੂੰ ਛਲੀ ਮੈਸਰ ਭੇਜੇ ਜਾਂਦੇ ਨੇ ਚੈਟ ਕੀਤੀ ਜਾਂਦੀ ਹੈ ਸੱਚਾਈ ਕੀ ਹੈ ਸਾਨੂੰ ਨਹੀਂ ਪਤਾ ਇਹਨਾਂ ਨੂੰ ਵੀ ਸਵੇਰ ਹੀ ਪਤਾ ਲੱਗਿਆ ਇਹਨਾਂ ਦੇ ਮੁਤਾਬਿਕ ਔਰ ਇਹਨਾਂ ਨੇ ਆ ਕੇ ਇੱਥੇ ਉਹਦੇ ਚਪੜੇ ਚਪੜੇ ਬਾਰੇ ਟੀਚਰ ਦੇ ਹਾਂ ਨਾ ਪੁੱਤਾ ਹਲੇ ਸਾਨੂੰ ਤਾਂ ਪਤਾ ਹਲੇ ਵੀ ਨਹੀਂ ਹੈ ਪੂਰਾ ਕੀ ਹੈ ਕਿ ਨਹੀਂ ਹੈ ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ ਹਾਂ ਕੌਣ ਟੀਚਰ ਕਹਣਾ ਕੀ ਤੇ ਅਲੀਗੇਸ਼ਨ ਹੈ ਕੀ ਨਾਮ ਉਹਨਾਂ ਦਾ ਨਾਮ ਰਾਹੁਲ ਵਰਮਾ ਹਾਂ ਕਿਥੋਂ ਦੇ ਰਹਿਣ ਵਾਲੇ ਜੀ ਉਹ ਬਿਕਨਰ ਦੇ अच्छा ए दसो इस घटना को किमे देखदे हो जी वाक्य दे विच ही इस तरह करदा होया ਤੁਹਾਡਾ ટીચર ਨਹੀਂ ਇਹ ਤਾਂ ਬਣਾਏ मतलब अगर ਕੋਈ ਐਸੇ ਸਾਡੀ ਨੋਲਿਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰਦੇ ਸਾਡੀਆਂ ਆਪਦੀਆਂ ਪਾਲਿਸੀਜ਼ ਹੈ ਹੂੰ ਪੂਰਾ ਐਕਸ਼ਨ ਲਿਆ ਜਾਂਦਾ ਹੈ ਇਦਾਂ ਨਹੀਂ ਹੈ ਲੱਗਦਾ ਐਡਾ ਵੱਡਾ ਤੁਹਾਡਾ ਇੰਸਟੀਚਿਊਟ ਹੈ ਐਡਾ ਹਦਾਰਾ ਹੈ ਰੈਪਿਊਟੇਸ਼ਨ ਦਾ ਖਰਾਬ ਹੋਏਗੀ ਨਾ ਜੀ ਮਾਰਕੀਟ ਦੇ ਵਿੱਚ ਨਹੀਂ ਰੈਪਿਊਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੁੰਦੀ ਹੈ ਨਾ ਮਤਲਬ ਅਸੀਂ ਜੇ ਸਾਡੀ ਨੋਲਿਜ ਆਉਂਦਾ ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇਨਟੀਮੀਟ ਤਾਂ ਕਰਦੇ ਅਗਰ ਇਹਨਾਂ ਦੀ ਨੋਲਿਜ ਹੈ ਕੋਈ ਚੀਜ਼ ਹੈ ਆਪੇ ਆ ਕਉ ਨੂੰ ਆਵਦੇ ਆ ਤੇ ਲੈਂਦਾ ਦਾ ਮਤਲਬ ਨਹੀਂ ਨਹੀਂ ਦਿਖਾ ਦੇ ਨੇ ਤਾਂ ਉਹ ਨਹੀਂ ਦਿਖਾਏ ਕੋਈ ਨਹੀਂ ਦਿਖਾਇਆ ਕੁਛ ਵੀ ਨਹੀਂ ਦਿਖਾਇਆ ਕਿੰਨੀ ਗੱਲ ਪੁੱਛਿਆ ਕੀ ਗੱਲ ਹੋ ਗਈ ਹੈ ਕੁਝ ਨਹੀਂ ਦੱਸਦਾ ਨਾ ਕੁਛ ਵੀ ਨਹੀਂ ਬੋਲਦਾ ਗੱਲ ਕਰਨ ਦਾ ਤਾਂ ਮੌਕਾ ਹੀ ਨਹੀਂ ਮਿਲਣਾ ਜੀ ਆਂਦਾ ਹੀ ਇਹਨਾਂ ਨੇ ਮੱਲੇ ਬਹੁਤ ਕਰ ਲਏ ਮਰਾ ਦੋ ਠੀਕ ਹੈ ਉਹਦਾ ਫਖਰ ਲੈ ਲਿਆ ਸੀ ਠੀਕ ਹੈ ਹਾਂ ਜੀ ਕਿਤਨਾ ਇਹ ਸੀ ਸੁਖਦਰਸ਼ਨ ਕੁਮਾਰ थाना ਸਿਵਲ ਐਂਡ ਬਠਿੰਡਾ ਕੋਲੋਂ ਕੀ ਸ਼ਿਕਾਇਤ ਮਿਲੀ ਸੀ ਕਿ ਇਹ ਇੰਸਟੀਚਿਊਟ ਹੈ ਕੀ ਮਾਮਲਾ ਜੀ ਵੱਡਦੇ ਆ ਜੀ ਉਹਨਾਂ ਨੇ ਕੋਈ ਸ਼ਿਕਾਇਤ ਕੀਤੀ ਹੈ ਜੇ ਕੋਈ ਮਿਸਬੀਹ ਕਰ ਰਿਹਾ ਹੈ ਜੀ ਉਹਨਾਂ ਨਾਲ ਤੇ ਉਹਦੇ ਕਰਕੇ ਆਏ ਆ ਜੀ ਇੱਥੇ ਤੇ ਜਿਹਾ ਜਿਹਾ ਉਹ ਕਹਿਣਗੇ ਜਿਪੇ ਕਰ ਵੀ ਕਰਦੇ ਕਿਸ ਐਡੂਕੇਸ਼ਨ ਕੀ ਲਾਏ ਪੇਰੈਂਟਸ ਨੂੰ ਕਹਿੰਦੇ ਵੀ ਪੇਰੈਂਟਸ ਨੇ ਕਹਿੰਦੇ ਵੀ ਸਾਡੇ ਬੱਚੇ ਨੂੰ ਕੋਈ ਮਾਰ ਕੋਈ ਟੀਚਰ ਹੈ ਤੇ ਕੋਈ ਉਹ ਵਗੈਰਾ ਕੋਈ ਚੜਚੂੜ ਉਹ ਕਰਦੇ ਜੀ ਮੈਸੇਜ ਵਗੈਰਾ ਕਰਦੇ ਹਾਂਜੀ ਕਿਹੜਾ ਸਟੇਜ ਹੈ ਇਹ ਐਲਾਨਾ ਕੋਈ ਕੋਈ ਮੈਸੇਜ ਵਗੈਰਾ ਸਾਹਮਣੇ ਆਇਆ ਜੀ ਨਹੀਂ ਅਜੇ ਤੱਕ ਆਪਣੇ ਕੋਲ ਮ ਜਿਵੇਂ ਇਹ ਪੇਸ਼ ਕਰਨਗੇ ਜੇ ਕੋਈ ਹਸਾਬ ਨਾਲ ਕਰ ਵੀ ਕਰ